ਕੱਲ ਤਾਂ ਚਾਰ ਵਜੇ ਤੱਕ ਕਹਿੰਦੇ ਨੇ ਮੈਡਮ, ਚਾਰ ਵਜੇ ਤੱਕ ਦੇ ਦਿੰਦੇ ਨੇ।
ਮੈਂ ਇਹ ਯਾਰ ਝੂਠੀ ਗੱਲ ਕਿਉਂ ਕਰਦੇ ਆਪਾਂ? ਜਦੋਂ ਇਹ ਕਹਿੰਦੇ ਨੇ ਕਿ ਬੰਦ ਕਰਨੀ ਆ, ਜੇ ਬੰਦ ਕਰਤੀ ਤਾਂ ਫਿਰ ਸਾਨੂੰ ਲਿਖਤੀ ਰੂਪ ਵਿੱਚ ਦੇ ਦਿਓ।
ਹਾਂ, ਮੈਂ ਤੁਹਾਨੂੰ ਲਿਖਤੀ ਰੂਪ ਚ ਦੇਣਾ, ਇਲੈਕਸ਼ਨ ਕਮਿਸ਼ਨ ਨੇ ਦੇ ਦੇਣਾ।
ਲਿਆਓ, ਕਿੱਥੇ ਆ? ਲਿਆਓ, ਕਾਪੀ ਦੇ ਦਿਓ ਸਾਨੂੰ।
ਕੋਈ ਨਹੀਂ, ਦੇ ਦੇਣਾ।
ਮੈਡਮ, ਚਾਰ ਵਜੇ ਆਪਾਂ ਵੇਟ ਕਰ ਲਿਆ, ਆਪਾਂ ਨੂੰ ਕਿਤੇ ਡੇਢ ਘੰਟੇ ਰਹਿੰਦਾ।
ਗੱਲ ਇਹ ਹੈ ਮੈਡਮ, ਦੋ ਦਿਨ ਹੋ ਗਏ ਲੋਕਾਂ ਨੂੰ ਹੈਰਾਨ ਹੁੰਦਿਆਂ ਨੂੰ, ਕੋਈ ਗੱਲ ਸਪਸ਼ਟ ਕਰੋ ਲੋਕਾਂ ਨੂੰ।
ਨਹੀਂ, ਦੋ ਦਿਨ ਤਾਂ ਹੋਏ ਵੀ ਨਹੀਂ, ਕੱਲ ਸ਼ੁਰੂ ਹੋਇਆ ਕੰਮ।
ਦੂਜਾ ਅੱਜ ਦੂਜਾ ਦਿਨ ਹੈ, ਨੋਮੀਨੇਸ਼ਨ ਦਾ ਦੂਜਾ ਦਿਨ ਹੈ।
ਅੱਜ ਕੱਲ ਸ਼ੁਰੂ, ਕੱਲ ਕੰਮ ਸ਼ੁਰੂ ਹੋਇਆ ਜੀ।
ਅੱਜ ਮੈਡਮ ਤਿੰਨ ਵੱਜ ਗਏ।
ਤੇ ਅਹ, ਸਮਾਂ ਤੁਸੀਂ ਮੇਰਾ ਟਾਈਮ ਨਾ ਵੇਸਟ ਕਰੋ।
ਮੈਂ ਨਹੀਂ ਤੁਹਾਡਾ ਟਾਈਮ ਵੇਸਟ ਨਹੀਂ ਕਰਦਾ, ਸਾਨੂੰ ਪਲੀਜ਼ ਕਾਪੀ ਦਿਓ, ਕਾਪੀ ਕਾਪੀ ਦਿਓ ਪਲੀਜ਼, ਕੋਈ ਟਾਈਮ ਵੇਸਟ ਨਹੀਂ ਕਰਨਾ।
ਹਾਂ, ਕੋਈ ਨਹੀਂ, ਦੇ ਦੇਣੇ, ਦੇ ਦਾਂਗੇ, ਕੋਈ ਗੱਲ ਨਹੀਂ। ਇਸ ਟਾਈਮ ਨਹੀਂ ਦੇ ਸਕਦੇ, ਦੇ ਦਾਂਗੇ।
ਕਦੋਂ ਦੇਣੀ ਹੈ?
ਉਹ ਤਾਂ ਚੰਡੀਗੜ੍ਹ ਤੋਂ ਮੰਗਾ ਕੇ ਦੇਣਾ।
ਪਰ ਜੇ ਤੁਹਾਡੇ ਕੋਲ ਤਾਂ ਆਈ ਨਹੀਂ ਤਾਂ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਲੋਕਾਂ ਨੂੰ?
ਨਹੀਂ, ਮੈਂ- ਪਤਾ ਲੱਗ ਜਾਂਦਾ, ਫੋਨ ਆ ਗਿਆ।
ਫਿਰ ਐਦਾਂ ਨਹੀਂ ਬੀਬੀ, ਅਸੀਂ ਧਰਨਾ ਦੇ ਕੇ ਬੈਠਣ ਲੱਗੇ ਹਾਂ ਹੁਣੇ।
ਅਹ, ਨਹੀਂ, ਕੋਈ ਨਾ ਜੀ, ਉਹ ਧਰਨਾ ਦੇਣਾ ਤੁਹਾਡਾ ਹੱਕ।
ਇੱਕ ਪਾਸੇ ਕਹਿੰਦੇ ਨੇ ਕਿ ਚਾਰ ਵਜੇ ਅਸੀਂ ਤੁਹਾਨੂੰ ਐਨਓਸੀ ਦੇ ਦਾਂਗੇ, ਦੂਜੇ ਪਾਸੇ ਕਹਿੰਦੇ ਨੇ ਕਿ ਅਸੀਂ ਐਨਓਸੀ ਖਤਮ ਕਰਤੀ ਸਰਕਾਰ ਨੇ। ਅਸੀਂ ਇਹੀ ਤਾਂ ਸਪਸ਼ਟੀਕਰਨ ਪੁੱਛਦੇ ਹਾਂ ਕਿ ਸਾਨੂੰ ਦੋ ਸਪਸ਼ਟੀਕਰਨ ਕੀ ਚੀਜ਼ ਹੈ।
ਐਸਐਚਓ ਸਾਹਿਬ, ਇਹਨਾਂ ਨੂੰ ਨਾ ਸਾਰਿਆਂ ਨੂੰ ਬਾਹਰ ਕੱਢੋ ਜੀ।
ਮੈਡਮ ਜੀ, ਇੱਕ ਦੇਖੋ, ਆਪਾਂ ਇੱਕ ਮਿੰਟ ਜੀ।
ਮੈਡਮ ਜੀ, ਦਫ਼ਤਰ ਇਹ ਬ- ਇਹ ਦਫ਼ਤਰ ਸਾਡਾ ਵੀ ਹੈ, ਇਹ ਦਫ਼ਤਰ ਸਾਡਾ ਵੀ ਹੈ।
ਬਾਹਰ ਨਹੀਂ, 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 ਇਹਦਾ ਮਤਲਬ ਤਾਂ ਬਾਹਰ
ਇੱਕ ਮਿੰਟ, ਇਹ ਇਹਨਾਂ ਇਹ ਡੀਲਿੰਗ ਹੈਂਡ ਡੀਲਿੰਗ ਹੈਂਡ ਕੋਲੇ ਜਾਓ,
ਧੱਕਾ ਕਰਨਾ ਹੈ, ਧੱਕਾ ਕਰਾਉਣਾ ਹੈ, ਧੱਕਾ ਕਰਾਉਣਾ ਸਾਡੇ ਨਾਲ,
ਨਹੀਂ, ਬਾਹਰ ਕੱਢਣ ਦਾ ਤਾਂ ਕੋਈ ਮਤਲਬ ਨਹੀਂ, ਬਾਹਰ ਕੱਢਣ ਦਾ
ਡੀਲਿੰਗ ਹੈਂਡ ਕੋਲ ਜਾਓ।
ਧੱਕਾ ਕਰਾਉਣਾ ਮੈਡਮ ਤੁਸੀਂ।
ਕਿਵੇਂ
ਇੱਕ ਮਿੰਟ, ਇੱਕ ਮਿੰਟ, ਮੈਂ ਯਾਰ ਇੱਕ ਮਿੰਟ, ਐ ਆਪਾਂ
ਤੁਸੀਂ ਸਾਨੂੰ ਤੁਹਾਨੂੰ ਇੱਕ ਦੋ ਸਵਾਲ ਪੁੱਛ ਰਿਹਾ ਮੈਂ, ਮੈਨੂੰ ਡ- ਡਬਲ ਗੱਲ ਕਿਉਂ ਕਰਕੇ ਦੱਸ ਰਹੇ ਹੋ?
ਗੱਲ ਕਰ ਮਿੰਟ।
ਮੈਨੂੰ ਦੱਸੋ ਐਨਓਸੀ ਹੈ ਜਾਂ ਨਹੀਂ ਹੈ। ਜੇ ਨਹੀਂ ਹੈ ਤਾਂ ਫਿਰ ਲਿਖ ਕੇ ਦਿਓ।
ਚਾਰ ਵਜੇ ਦੇਵਾਂਗੇ।
ਕਿਹਨੂੰ ਦਓਗੇ ਚਾਰ ਵਜੇ?
ਮੀਡੀਆ 'ਚ ਕਹਾਓ ਜੀ, ਕਹਾਓ ਜੀ, ਚਾਰ ਵਜੇ ਆਹ ਦੇਖੋ ਜੀ।
ਆ ਲਓ ਜੀ, ਸੁਣੋ ਇਹਨਾਂ।
ਇਹ ਆ ਇਹ ਤੇ ਸਭ ਤੋਂ ਪਹਿਲਾਂ ਪੰਚਾਇਤ ਸੈਕਟਰੀ ਦੇ ਸਾਈਨ ਹੁੰਦੇ ਨੇ, ਉਹਨੇ ਦੇਖਣਾ ਹੁੰਦਾ ਰਿਕਾਰਡ ਕਿ ਕਿਸੇ ਦਾ ਨਜਾਇਜ਼ ਕਬਜ਼ਾ ਜਾਂ ਕਿਸੇ ਵੱਲ ਪੈਸੇ ਤਾਂ ਨਹੀਂ ਨਿਕਲਦੇ। ਉਸ ਤੋਂ ਬਾਅਦ ਰਿਪੋਰਟ ਹੋਣੀ ਹੈ ਜੇਈ ਦੀ, ਤਿੰਨ ਨੰਬਰ ਤੇ ਰਿਪੋਰਟ ਹੋਣੀ ਹੈ ਪਟਵਾਰੀ ਦੀ, ਚਾਰ ਨੰਬਰ ਤੇ ਰਿਪੋਰਟ ਹੋਣੀ ਹੈ ਐਸਸੀਪੀਓ ਪੀਓ ਦੀ। ਉਸ ਤੋਂ ਬਾਅਦ ਜਾਰੀ ਕਰਨਾ ਜੀ। ਕੋਈ ਐਸੀ ਗੱਲ ਨਹੀਂ, ਸਾਰਿਆਂ ਨੂੰ ਐਨਓਸੀ ਮਿਲਣਗੇ।
ਮੈਡਮ, ਦੋ ਦਿਨ ਬਾਕੀ ਨੇ, ਤਿੰਨ ਤੇ ਚਾਰ, ਅੱਜ ਦਾ ਦਿਨ ਤਾਂ ਗਿਆ, ਇੱਕ ਵੀ ਗਈ, ਦੋ ਵੀ ਗਈ, ਤਿੰਨ ਤੇ ਚਾਰ ਦਿਨ।
ਨਹੀਂ ਜੀ, ਇੱਕ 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 ਮਿੰਟ ਜੀ, ਇੱਕ ਮਿੰਟ।
ਜੀ ਜੀ ਜੀ।
ਜੇਕਰ ਇਹਨਾਂ ਨੇ ਚੋਣਾਂ ਲੜਨੀਆਂ ਸੀ ਤਾਂ ਇਹ ਹਫਤਾ ਪਹਿਲਾਂ ਜਾਂ ਦਸ ਦਿਨ ਪਹਿਲਾਂ ਤਿਆਰੀ ਕਿਉਂ ਨਹੀਂ ਕਰਕੇ ਕੀਤੀ ਇਹਨਾਂ ਨੇ?
ਸਰਕਾਰ ਨੇ ਪਹਿਲਾਂ ਕਿਉਂ ਐਲਾਨ ਨਹੀਂ ਕੀਤਾ?
ਮੈਡਮ, ਇਸ ਤਰ੍ਹਾਂ ਹੋ ਗਏ, ਕਿਸੇ ਨੂੰ ਪਤਾ ਨਹੀਂ ਸੀ ਜੀ।
ਇਹ ਇੱਕ ਮਿੰਟ, ਇੱਕ ਮਿੰਟ। ਟਿਕਟ ਅਨਾਉਂਸ ਇਹ ਪਾਰਟੀ ਨੇ ਆਪਦੀਆਂ ਪਹਿਲਾਂ ਮਹੀਨਾ ਵੀਹ ਦਿਨ ਪਹਿਲਾਂ ਕਰਨੀਆਂ ਸੀ।
ਤੁਸੀਂ ਪਾਰਟੀ ਨੂੰ ਸਲਾਹ ਦੇਣੀ ਸੀ ਨਾ ਜੀ ਫਿਰ ਪਹਿਲਾਂ
ਉਹ ਨੋਮੀਨੇਸ਼ਨ ਨੋਮੀਨੇਸ਼ਨ
ਮੈਡਮ ਤੁਸੀਂ
ਤੁਹਾਡੀ ਸਲਾਹ ਚਾਹੀਦੀ ਸੀ ਪਾਰਟੀ ਨੂੰ।
ਬੰਦੇ ਇਹ ਆ- ਆ- ਅਸਲ ਵੀ ਇਹ ਮੈਨੂੰ ਕੰਮ ਨਹੀਂ ਕਰਨ ਦੇ ਰਹੇ, ਸਮਾਂ ਇਹਨਾਂ ਦਾ ਹੀ ਕੰਮ ਕਰ ਰਹੇ ਆ, ਵਿੱਚ ਭੰਗਣਾ ਪਾਈ ਜਾਂਦੇ।
ਮੈਡਮ
ਕਿਹੜੀ ਪਾਰਟੀ ਦੇ ਖਿਲਾਫ ਲਿਖ ਕੇ ਭੇਜ ਰਹੇ ਸੀ?
ਆ ਦੇਖੋ ਜੀ, ਮੈਨੂੰ ਤੂੰ ਤੂੰ ਕਰਕੇ ਬੋਲਦਾ ਲੇਡੀਜ਼ ਨਾਲ। ਸਭ ਤੋਂ ਪਹਿਲਾਂ ਚੋਣਾਂ ਤਾਂ ਬਾਅਦ ਦੀਆਂ ਗੱਲਾਂ ਨੇ, ਪਤਾ ਨਹੀਂ ਕਿਹਨੇ ਬਣਨਾ ਹੈ, ਕਿਹਨੇ ਨਹੀਂ ਬਣਨਾ। ਸਭ ਤੋਂ ਪਹਿਲਾਂ ਇੱਕ ਲੇਡੀਜ਼ ਨੂੰ ਬੋਲਣ ਦਾ ਪਤਾ ਹੋਣਾ ਚਾਹੀਦਾ
ਮੈਡਮ, ਦੋ ਦਿਨ ਹੋ ਗਏ, ਕਿਉਂ ਨਹੀਂ?
ਸੀ, ਤਾਂ ਦਸ ਦਿਨ ਪਹਿਲਾਂ ਤਿਆਰੀ ਕਰਦੇ।
ਜਿਹੜੇ ਚੋਣ ਕਮਿਸ਼ਨ ਤੁਸੀਂ
ਬਿਲਕੁਲ ਜੀ, ਜਿਹੜਾ ਇਦਾਂ ਤੂੰ ਤੂੰ ਕਰਕੇ ਬੋਲਣਗੇ।
ਕੌਣ ਲੋਕ ਸੀ ਜਿਹੜੇ ਬੋਲ ਰਹੇ ਸੀ ਤੁਹਾਨੂੰ?
ਆ ਤੁਹਾਡੇ ਸਾਹਮਣੇ ਹੀ ਸੀ ਜਿਹੜੇ ਬ-
ਮੈਡਮ, ਤੁਸੀਂ ਇੱਕ ਗੱਲ ਕਹੀ ਹੈ।
ਨੌ ਨਾਮ ਦੱਸੋ, ਕੌਣ ਲੋਕ ਸੀ?
ਸੋ ਤੁਹਾਨੂੰ ਪਤਾ ਹੀ ਹੈ ਜੀ, ਮੈਨੂੰ ਨਹੀਂ ਪਤਾ।
ਮੈਡਮ, ਤੁਸੀਂ ਇੱਕ ਗੱਲ ਕਹੀ ਹੈ ਵੀ
ਬਸ ਮੈਨੂੰ ਇਹਦਾ ਮਤਲਬ ਕੱਢਣ ਲੱਗ ਜਾਂਦੇ ਹੋ।
ਤੁਸੀਂ ਉਹ ਕਿਹਾ ਨਾ ਜੀ, ਵਿਰੋਧੀਆਂ ਕੋਲ, ਪਾਰਟੀਆਂ ਕੋਲ ਉਮੀਦਵਾਰ ਨਹੀਂ ਹੈਗੇ।
ਮੈਂ ਮੈਂ ਕਹੂੰਗੀ ਜਦੋਂ ਮੈਨੂੰ ਹੁਣ ਬੋਲਦੇ ਨੇ ਉਹ ਗਲਤ।